ਇੱਕ ਸਮਾਜ ਨੂੰ ਸੁਧਾਰਨ ਦੇ ਲਈ ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ ਜੋ ਵੀ ਉਹ ਸਮਾਜ ਦੇ ਵਿੱਚ ਰਹਿੰਦਾ ਆ। ਤੇ ਜਦੋਂ ਅਸੀਂ ਦੇਸ਼ ਦੀ ਗੱਲ ਕਰਦੇ ਹਾਂ ਤੇ ਪੂਰਾ ਦੇਸ਼ ਜਿਹੜਾ ਹੈਗਾ ਕਹਿੰਦੇ ਚਾਰ ਪਿੱਲਰਸ ਦੇ ਉੱਤੇ ਖੜਾ ਹੁੰਦਾ ਹੈ, ਜਿਹਦੇ ਵਿੱਚੋਂ ਸਰਕਾਰ ਹੁੰਦੀ ਹੈ, ਸਾਡੀ ਕਾਰਜਪਾਲਿਕਾ ਹੁੰਦੀ ਹੈ, ਜੁਡੀਸ਼ਰੀ ਹੁੰਦੀ ਹੈ ਤੇ ਮੀਡੀਆ ਹੁੰਦਾ ਆ। ਪਰ ਪਿਛਲੇ ਕੁਝ ਦਿਨਾਂ ਤੋਂ, ਜਾਂ ਮੈਂ ਪਹਿਲਾਂ ਤੋਂ ਵੀ ਕਹਿ ਦੇਵਾਂ, ਲੇਕਿਨ ਆਪਾਂ ਜਿਹੜਾ ਮੇਨ ਮੁੱਦਾ ਆਪਣਾ ਹੈ, ਜਿਹੜਾ ਪਿਛਲੇ ਕੁਝ ਦਿਨ ਪਹਿਲਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜੋ ਟੂਰਿਸਟ ਨੂੰ ਮਾਰਿਆ ਗਿਆ ਅੱਤਵਾਦੀਆਂ ਵੱਲੋਂ, ਉਹ ਆਤੰਕਵਾਦੀ ਪਾਕਿਸਤਾਨ ਤੋਂ ਆਏ ਸੀਗੇ ਤੇ ਜਦੋਂ ਉਹਨਾਂ ਅੱਤਵਾਦੀਆਂ ਨੂੰ ਮਾਰਿਆ ਗਿਆ, ਉਸ ਮੁੱਦੇ ਨੂੰ ਲੈ ਕੇ ਜਿਹੜਾ ਸਾਡਾ ਮੀਡੀਆ ਉਸ ਦਾ ਕੀ ਰੋਲ ਰਿਹਾ ਆ, ਕਿ ਉਹ ਰੋਲ ਦੇਸ਼ ਨੂੰ ਜੋੜਨ ਵਾਲਾ ਸੀਗਾ, ਕਿ ਜਿਹੜੀ ਉਹਨੇ ਭੂਮਿਕਾ ਨਿਭਾਈ ਆ ਉਹ ਦੇਸ਼ ਨੂੰ ਇਕੱਠਾ ਕਰਨ ਵਾਲੀ ਸੀਗੀ ਜਾਂ ਉਹ ਦੇਸ਼ ਨੂੰ ਤੋੜਨ ਵਾਲੀ ਸੀਗੀ। ਤੇ ਦੂਜਾ ਉਦੋਂ ਵੀ ਵੱਡਾ ਸਵਾਲ ਕਿ ਸਾਡਾ ਜਿਹੜਾ ਦੇਸ਼ ਦਾ ਮੀਡੀਆ ਆ ਉਹ ਦੇਸ਼ ਭਗਤ ਹੈ ਜਾਂ ਦੇਸ਼ ਦਰੋਹੀ ਹੈ। ਹੁਣ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਲਿਖਿਆ ਦੇਸ਼ ਭਗਤ ਜਾਂ ਦੇਸ਼ ਦਰੋਹੀ, ਸਰ ਇਹਦਾ ਮਤਲਬ ਕੀ ਹੈ ਜੀ? ਮਤਲਬ ਇਹ, ਜੇ ਕੋਈ ਬੰਦਾ ਦੇਸ਼ ਦੇ ਹਿੱਤ ਦੇ ਵਿੱਚ ਕੰਮ ਕਰਦਾ ਆ, ਦੇਸ਼ ਦੀ ਸੈਨਾ ਦੇ ਹਿੱਤ ਦੇ ਵਿੱਚ ਕੰਮ ਕਰਦਾ ਆ, ਦੇਸ਼ ਦੇ ਲੋਕਾਂ ਤੇ ਦੇਸ਼ ਦੇ ਸਮਾਜ ਦੇ ਹਿੱਤ ਦੇ ਵਿੱਚ ਕੰਮ ਕਰਦਾ, ਤਾਂ ਉਹ ਦੇਸ਼ ਭਗਤ ਹੋ ਸਕਦਾ ਆ। ਤੇ ਜਿਹੜਾ ਬੰਦਾ ਦੇਸ਼ ਦੇ ਖਿਲਾਫ ਕੰਮ ਕਰੇ, ਦੇਸ਼ ਦੀ ਸੈਨਾ ਦੀ ਜਾਣਕਾਰੀ ਵਿਰੋਧੀ ਮੁਲਕ ਨੂੰ ਦੇਵੇ, ਦੁਸ਼ਮਣ ਮੁਲਕ ਨੂੰ ਦੇਵੇ, ਦੇਸ਼ ਦੀ ਸਾਰੀ ਟੈਕਨੋਲੋਜੀ ਦੀ ਜਾਣਕਾਰੀ ਦੂਜੇ ਦੇਸ਼ ਨੂੰ ਦੇਵੇ, ਤਾਂ ਉਹ ਜਿਹੜੀ ਸੰਸਥਾ ਆ ਜਾਂ ਉਹ ਲੋਕ ਆ ਉਹ ਦੇਸ਼ ਦਰੋਹੀ ਹੋ ਸਕਦੇ ਨੇ। ਹੁਣ ਮੀਡੀਆ ਆਪਣਾ ਰੋਲ ਕਿਹੜਾ ਨਿਭਾ ਰਹੀ ਹੈ, ਕਿ ਮੀਡੀਆ ਦੇਸ਼ ਭਗਤ ਵਾਲਾ ਰੋਲ ਨਿਭਾ ਰਿਹਾ ਜਾਂ ਮੀਡੀਆ ਦੇਸ਼ ਦਰੋਹ ਵਾਲਾ ਰੋਲ ਨਿਭਾ ਰਹੀ ਹੈ, ਤੁਸੀਂ ਮੈਨੂੰ ਦੱਸਣਾ ਆ। ਜਸਟ ਮੈਂ ਇੱਥੇ ਤੁਹਾਡੇ ਨਾਲ ਕੁਝ ਜਾਣਕਾਰੀ ਸਾਂਝੀ ਕਰਨ ਆਉਂਗਾ ਤੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਬਹੁਤ ਵਧੀਆ ਜਾਣਕਾਰੀ ਤੁਹਾਨੂੰ ਇਹਦੇ ਵਿੱਚ ਜ਼ਰੂਰ ਮਿਲੂਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ punjab pcs Adda247 ਦੇ YouTube channel ਦੇ ਉੱਤੇ। ਸੋ ਬਾਕੀ ਚੈਨਲ ਤੇ ਜੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਦੇਖੋ, ਸਾਨੂੰ ਪਤਾ ਆ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਆਤੰਕਵਾਦੀਆਂ ਨੇ, ਅੱਤਵਾਦੀਆਂ ਨੇ ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਮਾਰਿਆ, ਜੋ ਕਿ ਇੱਕ ਬਹੁਤ ਮੰਦਭਾਗੀ ਘਟਨਾ ਸੀਗੀ। ਮੈਂ ਕਾਫੀ ਦਿਨ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀਗੀ। ਆਪਾਂ ਨੂੰ ਪਤਾ ਜਿਹੜੇ ਘਰਾਂ ਵਿੱਚੋਂ ਇੱਕ ਜੀ ਚਲਾ ਗਿਆ ਨਾ, ਇੱਕ ਜਾਨ ਚਲੇ ਗਈ ਆ, ਉਹ ਘਾਟਾ ਉਹਨਾਂ ਦੇ ਪਰਿਵਾਰ ਨੂੰ ਕਦੇ ਵੀ ਪੂਰਾ ਨਹੀਂ ਹੋਣਾ, ਠੀਕ ਹੈ। ਸੋ ਉਸ ਚੀਜ਼ ਨੂੰ ਲੈ ਕੇ ਲੋੜ ਸੀਗੀ ਕਿ ਸਾਰੇ ਦੇਸ਼ ਨੂੰ ਇਕੱਠੇ ਹੋਣ ਦੀ ਤੇ ਦੁਸ਼ਮਣਾਂ ਦੇ ਸਾਹਮਣੇ ਉਹਨਾਂ ਦੇ ਜੋ ਇਰਾਦੇ ਸੀਗੇ ਉਹਨਾਂ ਨੂੰ ਖਤਮ ਕਰਨ ਦੀ, ਵੀ ਤੁਹਾਡੇ ਇਰਾਦੇ ਅਸੀਂ ਕਾਮਯਾਬ ਨਹੀਂ ਹੋਣ ਦੇਣੇ, ਕਿਉਂਕਿ ਉਹਨਾਂ ਨੇ ਧਰਮ ਪੁੱਛ ਕੇ ਗੋਲੀ ਮਾਰੀ ਸੀਗੀ। ਉਹ ਚਾਹੁੰਦੇ ਸੀਗੇ ਕਿ ਇਸ ਦੇਸ਼ ਦੇ ਵਿੱਚ ਧਾਰਮਿਕ ਨਫ਼ਰਤ ਹੋਰ ਜ਼ਿਆਦਾ ਫੈਲੇ, ਲੋਕੀ ਧਰਮ ਦੇਖ ਕੇ ਇੱਕ ਦੂਜੇ ਨੂੰ ਕਹਿਣ ਵੀ ਤੂੰ ਉਸ ਧਰਮ ਦਾ ਚੱਲ ਤੈਨੂੰ ਮਾਰੀਏ, ਤੂੰ ਉਸ ਧਰਮ ਦਾ ਚੱਲ ਤੈਨੂੰ ਮਾਰੀਏ। ਸੋ ਉਹਨਾਂ ਦਾ ਇੱਕ ਪਲਾਨ ਸੀਗਾ। ਉਹਨਾਂ ਦਾ ਪਲਾਨ ਸਿਰਫ ਉਹ ਟੂਰਿਸਟ ਨੂੰ ਮਾਰਨਾ ਨਹੀਂ ਸੀਗਾ, ਅੱਤਵਾਦੀਆਂ ਦਾ ਮੇਨ ਮੁੱਦਾ ਸੀਗਾ ਕਿ ਦੇਸ਼ ਦੇ ਵਿੱਚ ਜਿਹੜੇ ਉਹ ਲੋਕ ਜਿਹੜੇ ਨਹੀਂ ਵੀ ਘੁੰਮਣ ਆਏ ਉਹਨਾਂ ਨੂੰ ਕਿਵੇਂ ਮਾਰਿਆ ਜਾਵੇ, ਜਿਹੜੇ ਲੋਕ ਘਰਾਂ ਵਿੱਚ ਬੈਠੇ ਉਹਨਾਂ ਨੂੰ ਕਿਵੇਂ ਨਫ਼ਰਤ ਦੀ ਅੱਗ ਦੇ ਵਿੱਚ ਸਾੜਿਆ ਜਾਵੇ। ਸੋ ਉਹਨਾਂ ਨੇ ਇੱਕ ਕੰਮ ਕੀਤਾ, ਉਸ ਕੰਮ ਨੂੰ ਪੂਰੇ ਦੇਸ਼ ਤੱਕ ਲੈ ਕੇ ਗਿਆ ਸਾਡਾ ਮੀਡੀਆ। ਬੜੇ ਜੋਸ਼ ਨਾਲ ਸ਼ਾਮ ਨੂੰ ਬੈਠ ਕੇ ਦੇ ਤੂੰ ਹਿੰਦੂ, ਤੂੰ ਮੁਸਲਮਾਨ, ਤੂੰ ਹਿੰਦੂ, ਇੰਨਾ ਜ਼ਿਆਦਾ ਇਹਨਾਂ ਨੇ ਉਸ ਪ੍ਰੋਪੇਗੈਂਡੇ ਨੂੰ, ਅੱਤਵਾਦੀਆਂ ਦੇ ਪ੍ਰੋਪੇਗੈਂਡਾ ਨੂੰ ਫੈਲਾਇਆ ਪੂਰੇ ਦੇਸ਼ ਦੇ ਵਿੱਚ ਕਿ ਹਰ ਇੱਕ ਬੰਦਾ ਦੂਜੇ ਧਰਮ ਦੇ ਲੋਕ ਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਣ ਲੱਗ ਪਿਆ।
ਹੁਣ ਤੁਸੀਂ ਕਹੋਗੇ, ਸਰ, ਤੁਸੀਂ ਮੀਡੀਆ ਦਾ ਨਾਂ ਕਿਉਂ ਲਾ ਰਹੇ ਹੋ? ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਮਨ ਕੀ ਬਾਤ ਦੇ ਵਿੱਚ, ਜਿਹੜੀ ਥੋੜ੍ਹੇ ਦਿਨ ਪਹਿਲਾਂ ਹੋਈ, ਉਹਦੇ ਵਿੱਚ ਕਿਹਾ ਆ ਕਿ ਅੱਤਵਾਦੀਆਂ ਦਾ ਮਨਸੂਬਾ ਸੀਗਾ ਕਿ ਉਹ ਦੇਸ਼ ਦੇ ਵਿੱਚ ਨਫ਼ਰਤੀ ਹਿੰਸਾ ਨੂੰ ਭੜਕਾਉਣਾ ਚਾਹੁੰਦੇ ਸੀਗੇ, ਤਾਂ ਕਰਕੇ ਉਹਨਾਂ ਨੇ ਧਰਮ ਦੇਖ ਕੇ ਗੋਲੀ ਮਾਰੀ ਆ, ਤੇ ਸਾਨੂੰ ਲੋੜ ਸੀ ਵੀ ਅਸੀਂ ਉਹਨਾਂ ਦੇ ਮਨਸੂਬਿਆਂ ਨੂੰ ਕਾਮਯਾਬ ਨਾ ਹੋਣ ਦਿੰਦੇ। ਜਿਵੇਂ ਕਸ਼ਮੀਰ ਦੇ ਵਿੱਚ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਬਹੁਤ ਸਾਰੇ ਜਿਹੜੇ ਦੇਸ਼ ਪ੍ਰੇਮੀ ਲੋਕ ਨੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ ਆ, ਜਿਹੜੇ ਦੇਸ਼ ਭਗਤ ਆ, ਉਹਨਾਂ ਨੇ ਦੇਸ਼ ਦੀ ਏਕਤਾ ਦੀ ਗੱਲ ਕੀਤੀ ਆ ਵੀ ਹਾਂ ਭਾਈ, ਅਸੀਂ ਇਕੱਠੇ ਹਾਂ, ਅੱਤਵਾਦੀ ਗਲਤ ਸੀਗੇ। ਪਰ ਸਾਡਾ ਮੀਡੀਆ ਹਜੇ ਵੀ ਸਾਡੇ ਪ੍ਰਧਾਨ ਮੰਤਰੀ ਦੀ ਗੱਲ ਨੂੰ ਕੱਟ ਰਿਹਾ। ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਭਾਈ, ਲੜਨਾ ਨਹੀਂ ਆਪਸ ਦੇ ਵਿੱਚ। ਮਨ ਕੀ ਬਾਤ ਤੁਸੀਂ ਸੁਣ ਲਿਓ, ਉਹ 'ਚ ਕਿਹਾ ਆ ਸਾਡੇ ਦੇਸ਼ ਦੇ ਨਾਗਰਿਕ, ਚਾਹੇ ਉਹ ਕਸ਼ਮੀਰ ਦੇ ਨਾਗਰਿਕ ਆ, ਉਹ ਕਹਿੰਦੇ ਕਿ ਨਹੀਂ, ਅਸੀਂ ਇੱਕ ਆ, ਇਹ ਅੱਤਵਾਦੀ ਗਲਤ ਨੇ। ਲੇਕਿਨ ਫਿਰ ਵੀ ਸਾਡੇ ਮੀਡੀਆ ਨੇ ਦੇਸ਼ ਭਗਤ ਹੋਣ ਦੀ ਬਜਾਏ ਇੱਕ ਦੂਜਾ ਹੀ ਰੋਲ ਨਿਭਾਇਆ ਜਿਹੜਾ ਨਹੀਂ ਸੀ ਨਿਭਾਉਣਾ ਚਾਹੀਦਾ। ਇਹ ਤਾਂ ਹੋਗਾ ਸਮਾਜ ਦੇ ਪ੍ਰਤੀ ਉਹਦੀ ਕੀ ਜ਼ਿੰਮੇਵਾਰੀ ਆ। ਹੈਰਾਨੀ ਤਾਂ ਮੈਨੂੰ ਉਦੋਂ ਹੋਈ ਜਦੋਂ ਗੱਲ ਚੱਲ ਪਈ ਕਿ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਹੋਣੀ ਹੈ, ਵਾਰ ਲੱਗਣੀ ਆ। ਵਾਰ ਲਾਉਣੀ ਨਹੀਂ ਲਾਉਣੀ, ਇਹ ਸਰਕਾਰ ਦੇ ਹੱਥਾਂ ਦੇ ਡਿਸੀਜਨ ਹੁੰਦੇ ਆ। ਸਰਕਾਰ ਨੇ ਦੇਖਣਾ ਆ ਕਿ ਸਾਨੂੰ ਜਿਹੜਾ ਹੈਗਾ ਅਸੀਂ ਪਾਕਿਸਤਾਨ ਨੂੰ ਖਤਮ ਕਰਨਾ ਜਾਂ ਪਾਕਿਸਤਾਨ ਦਾ ਨੁਕਸਾਨ ਕਰਨਾ, ਉਹ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਦਾ ਡਿਸੀਜਨ ਹੈ ਕਿ ਉਹ ਅਸੀਂ ਪਾਕਿਸਤਾਨ ਨੂੰ ਜੋ ਨੁਕਸਾਨ ਪਹੁੰਚਾਉਣਾ, ਜਿਵੇਂ ਉਹਨਾਂ ਨੇ ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਮਾਰਿਆ, ਕਿ ਅਸੀਂ ਉਹ ਨੁਕਸਾਨ ਉਹਨਾਂ ਨੂੰ ਬਿਜ਼ਨਸ ਦੇ ਰੂਪ ਦੇ ਵਿੱਚ ਪਹੁੰਚਾ ਸਕਦੇ ਹਾਂ ਜਾਂ ਫਿਰ ਉਹਨਾਂ ਨਾਲ ਲੜਾਈ ਕਰਕੇ ਪਹੁੰਚਾ ਸਕਦੇ ਹਾਂ ਜਾਂ ਉਹਨਾਂ ਦੇ ਦੇਸ਼ ਦੇ ਵਿੱਚ ਜਾ ਕੇ ਉਹਨਾਂ ਦੁਸ਼ਮਣਾਂ ਨੂੰ ਮਾਰ ਕੇ ਕਰ ਸਕਦੇ ਹਾਂ। ਸੋ ਇਹ ਸਰਕਾਰ ਦੇ ਡਿਸੀਜਨ ਹੁੰਦੇ ਆ। ਪਰ ਜਦੋਂ ਲੜਾਈ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਦੀ ਜਿਹੜੀਆਂ ਫੌਜ ਆ, ਚਾਹੇ ਉਹ ਆਪਾਂ ਏਅਰ ਫੋਰਸ ਦੀ ਗੱਲ ਕਰ ਲਈਏ, ਚਾਹੇ ਆਪਾਂ ਨੇਵੀ ਦੀ ਗੱਲ ਕਰ ਲਈਏ ਤੇ ਚਾਹੇ ਸਾਡੀ ਜਿਹੜੀ ਆਰਮੀ ਉਹਦੀ ਗੱਲ ਕਰ ਲਈਏ, ਉਹਨਾਂ ਦੇ ਬਹੁਤ ਸਾਰੇ ਪਲਾਨ ਹੁੰਦੇ ਆ ਤੇ ਬਹੁਤ ਸਾਰੇ ਇਦਾਂ ਦੇ ਪਲਾਨ ਹੁੰਦੇ ਆ, ਜਾਂ ਮੈਂ ਕਹਾਂ ਸਾਰੇ ਇਦਾਂ ਦੇ ਪਲਾਨ ਹੁੰਦੇ ਜਿਹੜੇ ਦੁਸ਼ਮਣ ਦੇਸ਼ ਨੂੰ ਨਹੀਂ ਦੱਸਣੇ ਚਾਹੀਦੇ ਕਿ ਅਸੀਂ ਕੀ ਕਰਨ ਲੱਗੇ, ਅਸੀਂ ਤੁਹਾਨੂੰ ਕਿੱਦਾਂ ਮਾਰਨ ਲੱਗੇ ਆ, ਸਾਡੇ ਕਿੱਥੇ ਕਿਹੜੇ ਜਹਾਜ਼ ਖੜੇ ਆ, ਸਾਡੇ ਪਰਮਾਣੂ ਬੰਬ ਕਿੱਥੇ ਰੱਖੇ ਆ, ਸਾਡੀ ਪਲਾਨਿੰਗ ਕੀ ਹੋ ਸਕਦੀ ਆ ਵੀ ਅਸੀਂ ਤੁਹਾਡੇ ਉੱਤੇ ਕਿਵੇਂ ਹਮਲਾ ਕਰਾਂਗੇ। ਇਹ ਦੁਸ਼ਮਣ ਦੇਸ਼ ਨੂੰ ਨਹੀਂ ਦੱਸਿਆ ਜਾਂਦਾ ਹੁੰਦਾ। ਵੀ ਸਾਡੇ ਕਿੰਨੇ ਫੌਜੀ ਕਿਹੜੇ ਬਾਰਡਰ ਉੱਤੇ ਖੜ੍ਹੇ ਆ, ਨਹੀਂ ਦੱਸਿਆ ਜਾਂਦਾ। ਸਾਡੇ ਕਿੰਨੇ ਟੈਂਕ ਕਿੱਥੇ ਖੜ੍ਹੇ, ਨਹੀਂ ਦੱਸਿਆ ਜਾਂਦਾ। ਇਹ ਉਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਲੁਕੋ ਕੇ ਆਰਮੀ ਜਾਂ ਕਹਿ ਲਓ ਸਾਡੀ ਦੇਸ਼ ਦੀ ਸਰਕਾਰ ਆਪਣੇ ਕੋਲ ਰੱਖਦੀ ਹੈ ਤੇ ਦੁਸ਼ਮਣ ਨੂੰ ਭਣਕ ਤੱਕ ਨਹੀਂ ਲੱਗਣ ਦਿੰਦੇ ਵੀ ਸਾਡੀ ਜਿਹੜੀ ਇੱਕ ਮਿਜ਼ਾਈਲ ਉਹ ਕਿੰਨੀ ਖਤਰਨਾਕ ਹੈ। ਪਰ ਸਾਡਾ ਮੀਡੀਆ ਪਤਾ ਕੀ ਕਰਦਾ? ਤੁਸੀਂ ਦੇਖੋ, ਤੁਸੀਂ ਵੀ ਦੇਖਿਆ ਹੋਊਗਾ, ਰੋਜ਼ ਸਾਰਾ ਦਿਨ ਦੱਸ ਰਿਹਾ ਵੀ ਸਾਡੇ ਇੰਨੇ ਫੌਜੀ ਫਲਾਨੇ ਬਾਰਡਰ ਵੱਲੋਂ ਚਲੇ ਗਏ। ਹੁਣ ਪਾਕਿਸਤਾਨ 'ਚ ਬੈਠੇ ਬੰਦੇ ਸੋਚ ਰਹੇ ਹੋਣੇ ਵੀ ਅੱਛਾ, ਇਹਨਾਂ ਨੇ ਇੰਨੇ ਕੁ ਫੌਜੀ ਜਿਹੜੇ ਉਹ ਇਸ ਬਾਰਡਰ 'ਤੇ ਭੇਜ ਦਿੱਤੇ, ਆਪਾਂ ਹਮਲਾ ਇੱਧਰ ਦੀ ਕਰ ਦਾਂਗੇ। ਫਿਰ ਦੱਸਦੇ ਆ ਕਿ ਨਹੀਂ, ਸਾਡੇ ਇੰਨੇ ਫੌਜੀ ਇੱਦਾਂ ਦੀਆਂ ਮਸ਼ੀਨਾਂ ਲੈ ਕੇ ਇੱਥੇ ਬੈਠੇ ਆ। ਦੱਸ ਰਹੇ ਉਹਨਾਂ ਨੂੰ, ਉਹਨਾਂ ਨੂੰ ਨਹੀਂ ਪਤਾ ਸੀਗਾ, ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਸਾਡੇ ਫੌਜੀਆਂ ਕੋਲ ਆਹ ਵਾਲੀਆਂ ਮਸ਼ੀਨਾਂ ਆ, ਤੁਸੀਂ ਇਹਨਾਂ ਮਸ਼ੀਨਾਂ ਤੋਂ ਬਚਣ ਦਾ ਹੱਲ ਲੱਭ ਲਓ ਜਾਂ ਇਹਨਾਂ ਮਸ਼ੀਨਾਂ ਨੂੰ ਖਤਮ ਕਰਨ ਵਾਲੀਆਂ ਮਸ਼ੀਨਾਂ ਤਿਆਰ ਕਰ ਲਓ। ਚਲੋ ਤਿਆਰ ਨਹੀਂ ਹੁੰਦੀਆਂ ਤਾਂ ਅਰੇਂਜਮੈਂਟ ਕਰ ਲਓ ਬਾਈ ਕਿਸੇ ਦੇਸ਼ ਕੋਲੋਂ, ਓਕੇ। ਦੂਜੇ ਨੰਬਰ ਤੇ ਦੱਸਿਆ ਜਾ ਰਿਹਾ ਆ ਵੀ ਸਾਡੇ ਕਿੰਨੇ ਟੈਂਕ ਕਿਹੜੇ ਬਾਰਡਰ ਵੱਲੋਂ ਜਾ ਰਹੇ ਆ, ਸਾਡੇ ਕਿੰਨੇ ਫੌਜੀ ਕਿਹੜੇ ਬਾਰਡਰ ਤੇ ਤਾਇਨਾਤ ਕੀਤੇ ਗਏ ਆ, ਉਹਨਾਂ ਕੋਲੇ ਕਿਹੜੇ ਕਿਹੜੇ ਹਥਿਆਰ ਆ, ਉਹ ਦੂਰਬੀਨ ਨਾਲ ਕਿੰਨੀ ਦੂਰੀ ਤੱਕ ਦੇਖ ਸਕਦੇ ਆ, ਤਾਂ ਕਿ ਕਿਤੇ ਦੁਸ਼ਮਣ ਦੇਸ਼ ਦੇ ਜਿਹੜੇ ਫੌਜੀ ਆ ਜਾਂ ਦੁਸ਼ਮਣ ਦੇਸ਼ ਦੇ ਜਿਹੜੇ ਬਾਕੀ ਲੋਕ ਆ, ਉਹ ਇਹਨਾਂ ਦੀ ਦੂਰੀ ਤੋਂ ਦੂਰ ਰਹਿਣ।
ਅਸੀਂ ਆਪਦੀ ਸਾਰੀ ਪਾਵਰ, ਅਸੀਂ ਆਪਦੀ ਸਾਰੀ ਇਨਫੋਰਮੇਸ਼ਨ ਦੇ ਰਹੇ ਹਾਂ ਉਹਨਾਂ ਨੂੰ। ਰੋਜ਼ ਚੱਲਦਾ ਤੁਸੀਂ ਦੇਖਿਆ ਹੋਊਗਾ। ਚਲੋ ਇਹ ਤਾਂ ਹੋ ਗਿਆ ਸਾਡੀ ਆਰਮੀ ਨੂੰ ਲੈ ਕੇ। ਹੈਰਾਨ ਤਾਂ ਮੈਂ ਉਦੋਂ ਹੋ ਗਿਆ ਜਦੋਂ ਇੱਕ ਮੀਡੀਆ ਚੈਨਲ ਵਾਲਾ ਪਤਾ ਕੀ ਦੱਸ ਰਿਹਾ ਸੀਗਾ ਵੀ ਸਾਡੇ ਕੋਲੇ ਇੰਨੇ ਰਫੇਲ ਜਹਾਜ਼ ਆ, ਉਹਨਾਂ ਵਿੱਚੋਂ ਰਫੇਲ ਜਹਾਜ਼ 20 ਜਿਹੜੇ ਹੈਗੇ ਆ ਉਹ ਇਸ ਜਗ੍ਹਾ ਉੱਤੇ ਖੜੇ ਆ, ਅੰਬਾਲੇ 'ਚ ਖੜੇ ਜੀ ਕਹਿੰਦਾ। ਫਿਰ ਉਹ ਦੱਸ ਰਿਹਾ ਆ ਮੈਪ ਬਣਾ ਕੇ ਵੀ ਜੇ ਅੰਬਾਲੇ ਤੋਂ ਉਡਾਨ ਭਰਨਗੇ, ਉਹ ਜੇ ਇੱਧਰ ਦੀ ਗਏ ਤਾਂ ਇੰਨੇ ਮਿੰਟਾਂ ਵਿੱਚ ਇੱਥੇ ਪਹੁੰਚ ਜਾਣਗੇ, ਇੱਧਰ ਦੀ ਗਏ ਤਾਂ ਇੰਨੇ ਮਿੰਟਾਂ ਵਿੱਚ ਪਹੁੰਚ ਜਾਣਗੇ ਤੇ ਹਮਲਾ ਕਰਕੇ ਵਾਪਸ ਆ ਜਾਣਗੇ। ਤੁਹਾਨੂੰ ਕੀ ਲੱਗਦਾ ਪਾਕਿਸਤਾਨ ਵਾਲੇ ਨਾ ਸੁਣਦੇ ਹੋਣਗੇ ਖਬਰਾਂ? ਉਹ ਵੀ ਸੋਚਣਗੇ ਵੀ ਯਾਰ ਕਿੱਡੇ ਸਿੱਧਰੇ ਬੰਦੇ ਇਹਨਾਂ ਦੇ ਬੈਠੇ ਆ ਜਿਹੜੇ ਆਪ ਹੀ ਦੱਸੀ ਜਾਂਦੇ ਸਾਡੇ ਜਹਾਜ਼ ਕਿੱਥੇ ਖੜੇ ਆ। 1965 ਦੇ ਵਿੱਚ ਲੜਾਈ ਹੋਈ ਜਦੋਂ ਨਾ, ਉਦੋਂ ਅਸੀਂ ਲੁਕੋ ਕੇ ਰੱਖਦੇ ਸੀਗੇ ਕਿ ਸਾਡੇ ਜਹਾਜ਼ ਕਿੱਥੇ ਖੜੇ ਸੀ, ਦੱਸਣਾ ਨਹੀਂ, ਤਾਂ ਕਿ ਇਹਨਾਂ ਨੂੰ ਵੀ ਦੁਸ਼ਮਣ ਦੇਸ਼ ਦੇ ਜਹਾਜ਼ ਹੁਣ ਸਾਡੇ ਤੇ ਹਮਲਾ ਕਰਕੇ ਸਾਡੇ ਜਹਾਜ਼ ਖਤਮ ਕਰ ਜਾਣ। ਸਾਡੀ ਫੌਜ ਦੇ ਜਨਰਲ ਕਮਾਂਡਰਾਂ ਨੂੰ ਦਿਮਾਗ ਲਾਉਣਾ ਪੈਂਦਾ ਸੀਗਾ ਵੀ ਅੱਛਾ ਇਹਨਾਂ ਦੇ ਜਹਾਜ਼ ਇੱਥੇ ਹੋ ਸਕਦੇ ਆ, ਅਸੀਂ ਜਾ ਕੇ ਉੱਥੇ ਜਿਹੜਾ ਹੈਗਾ ਹਮਲਾ ਕਰਨਾ। ਪਰ ਨਹੀਂ, ਅੱਜ ਸਾਡਾ ਮੀਡੀਆ ਆਪ ਦੱਸ ਰਿਹਾ ਆ ਵੀ ਸਾਡੇ ਟੋਟਲ ਇੰਨੇ ਜਹਾਜ਼ ਆ, ਉਹਨਾਂ ਵਿੱਚੋਂ ਇੰਨੇ ਇੱਥੇ ਖੜੇ ਆ, ਜਾਂ ਜਿਹੜੇ ਸਾਡੇ ਰਫੇਲ ਜਹਾਜ਼ ਉਹ ਕਿਹੜੇ ਅੰਬਾਲੇ ਖੜੇ ਆ, ਉਹ ਕਿੰਨੇ ਸਮੇਂ 'ਚ ਤੁਹਾਡੇ ਕੋਲੇ ਪਹੁੰਚ ਜਾਣਗੇ, ਸਾਡੇ ਕੋਲੇ ਆ ਫਲਾਨੇ ਫਲਾਨੇ ਜਹਾਜ਼ ਆ, ਇਹਨਾਂ ਦੀ ਕੀ ਕੀ ਪਾਵਰ ਆ, ਇਹ ਕਿੱਥੋਂ ਹਮਲਾ ਕਰਦੇ ਆ, ਕਿੰਨੀ ਉਚਾਈ ਤੇ ਜਾਂਦੇ ਆ, ਇਹ ਕਦੋਂ ਬਣੇ ਸੀਗੇ, ਸਾਰੀ ਜਾਣਕਾਰੀ ਉਹਨਾਂ ਨੂੰ ਅਸੀਂ ਦੇਈ ਜਾਂਦੇ ਹਾਂ। ਤੁਹਾਨੂੰ ਪਤਾ ਪਾਕਿਸਤਾਨ 'ਚ ਕਿੰਨੇ ਜਹਾਜ਼ ਆ? ਸਾਨੂੰ ਨਹੀਂ ਪਤਾ, ਉਹਨਾਂ ਦੇ ਮੀਡੀਆ ਨੇ ਦੱਸਿਆ ਹੀ ਨਹੀਂ। ਉਹਨਾਂ ਨੇ ਦੱਸਿਆ ਵੀ ਕਿੱਥੇ ਕਿੰਨੇ ਜਹਾਜ਼ ਖੜੇ ਕੀਤੇ ਆ? ਨਹੀਂ ਦੱਸਿਆ। ਸਾਡੇ ਵਾਲੇ ਤੇ ਵੀ ਦੱਸਣ ਨੂੰ ਤਿਆਰ ਹੋ ਵੀ ਸਾਡੇ ਪਰਮਾਣੂ ਬੰਬ ਕਿੱਥੇ ਪਏ ਆ, ਸਾਰਾ ਕੁਝ ਦੱਸੀ ਜਾਂਦੇ। ਸੋ ਇਹ ਤਾਂ ਹੋ ਗਿਆ ਜਹਾਜ਼ਾਂ ਬਾਰੇ ਗੱਲ। ਇਹ ਤੋਂ ਪਹਿਲਾਂ ਮੈਂ ਦੱਸਿਆ ਤੁਹਾਨੂੰ ਸਾਡੀ ਆਰਮੀ ਬਾਰੇ ਗੱਲ, ਹੁਣ ਨੇਵੀ ਦੀ ਗੱਲ ਸੁਣ ਲਓ। ਮੈਂ ਸੁਣ ਕੇ ਹੈਰਾਨ ਉਹਨਾਂ ਦੀਆਂ ਜੋ ਦੱਸ ਰਹੇ ਸੀਗੇ ਵੀ ਸਾਡੀ ਜਿਹੜੀ ਫਲਾਨੀ ਪਣਡੁੱਬੀ ਆ ਅਸੀਂ ਕਰਾਚੀ ਤੋਂ ਇੰਨੀ ਦੂਰ ਲਾਤੀ ਆ, ਸਾਡੀਆਂ ਟੋਟਲ ਇੰਨੀਆਂ ਪਣਡੁੱਬੀਆਂ ਅਸੀਂ ਸਮੁੰਦਰ ਦੇ ਵਿੱਚ ਤੋਰ ਦਿੱਤੀਆਂ ਆ, ਅਸੀਂ ਪਾਕਿਸਤਾਨ ਦੇ ਇਸ ਬਾਰਡਰ ਤੋਂ ਇੰਨੀ ਦੂਰੀ ਉੱਤੇ ਖੜੀਆਂ ਕੀਤੀਆਂ ਹੋਈਆਂ। ਦੱਸ ਕੇ ਆਏ ਅਸੀਂ ਪੂਰਾ ਟੀਵੀ ਵਿੱਚ ਵੀ ਇੰਨੀ ਕਰਾਚੀ ਦੇ ਇੰਨੇ ਕਿਲੋਮੀਟਰ ਦੂਰ ਤੇ ਅਸੀਂ ਖੜੀ ਕੀਤੀ ਆ। ਫਿਰ ਅਸੀਂ ਦੱਸਿਆ ਵੀ ਸਾਡੀਆਂ ਜਿਹੜੀਆਂ ਮਿਜ਼ਾਈਲਸ ਨੇ ਉਹ ਕਿੱਦਾਂ ਜਾਣਗੀਆਂ, ਕਿੱਦਾਂ ਨੁਕਸਾਨ ਕਰਨਗੀਆਂ, ਸਾਡੇ ਸ਼ਿਪ ਜਾ ਰਿਹਾ, ਸਾਡੇ ਆਹ ਜਹਾਜ਼ ਆ ਇੱਥੋਂ ਉੱਡਦੇ ਆ, ਸਾਰੀ ਜਾਣਕਾਰੀ ਦੇਈ ਜਾਂਦੇ ਸੀ, ਸਭ ਕੁਝ ਦੱਸ ਰਹੇ ਆ। ਹੁਣ ਸੋਚਣ ਵਾਲੀ ਗੱਲ ਆ, ਜੇ ਪਾਕਿਸਤਾਨ ਨੂੰ ਪਤਾ ਹੀ ਲੱਗ ਗਿਆ ਵੀ ਭਾਰਤ ਦੀ ਇਹ ਵਾਲੀ ਪਣਡੁੱਬੀ ਸਾਡੇ ਏਰੀਏ ਤੋਂ ਇੰਨੇ ਕਿਲੋਮੀਟਰ ਜਾਂ ਇੰਨੇ ਨੋਟੀਕਲ ਮਾਈਲਸ ਦੂਰ ਖੜੀ ਆ, ਉਹ ਨੁਕਸਾਨ ਨਹੀਂ ਕਰ ਸਕਦੇ ਸਾਡਾ ਕੋਈ। ਸਾਰੀ ਗੱਲ ਤਾਂ ਜਾਣਕਾਰੀ ਦੀ ਹੁੰਦੀ ਆ। ਸਾਡੇ ਆਰਮੀ ਦੀ ਪ੍ਰਾਈਵੇਸੀ ਤਾਂ ਰਹੀ ਨਹੀਂ ਕੋਈ। ਵੈਸੇ ਜੇ ਆਰਮੀ ਦੀ ਕੋਈ ਥੋੜ੍ਹੀ ਬਹੁਤ ਜਾਣਕਾਰੀ ਲੀਕ ਕਰ ਦਈਏ ਤਾਂ ਉਸ ਬੰਦੇ ਨੂੰ ਦੇਸ਼ ਦਰੋਹੀ ਮੰਨਿਆ ਜਾਂਦਾ ਆ, ਕਿਉਂਕਿ ਅਸੀਂ ਆਪਦੀ ਜਾਣਕਾਰੀ ਦੁਸ਼ਮਣ ਦੇਸ਼ ਨੂੰ ਦੇ ਰਹੇ ਹਾਂ। ਉਹਨਾਂ ਉੱਤੇ ਦੇਸ਼ ਦਰੋਹ ਦੇ ਪਰਚੇ ਬਹਿ ਕੇ ਉਹ ਜੇਲ੍ਹਾਂ ਵਿੱਚ ਜਾਂਦੇ ਨੇ। ਪਰ ਸਾਡਾ ਮੀਡੀਆ ਤਾਂ ਬਾਈ ਰੋਜ਼ ਸ਼ਾਮ ਨੂੰ ਮੁੱਛਾਂ ਨੂੰ ਵੱਟ ਦੇ ਕੇ ਲੱਗਾ ਹੁੰਦਾ ਰੌਲਾ ਪਾਉਣ ਦੱਸਣ। ਚਲੋ ਇਹ ਗੱਲਾਂ ਹੋ ਗਈਆਂ। ਇਹਦੇ ਨਾਲ ਨਾਲ ਸੋ ਆਹ ਪ੍ਰੋਪਰ ਮੈਂ ਬਣਾ ਬਣਾ ਦੱਸਿਆ ਵੀ ਹਾਂ ਇੱਥੋਂ ਕਰਾਚੀ ਇੰਨੀ ਦੂਰ ਆ, ਅਸੀਂ ਆਪਦੇ ਜਹਾਜ਼ ਇੱਥੇ ਲਾਤੇ, ਅਸੀਂ ਇੱਦਾਂ ਕਰਾਂਗੇ ਉੱਦਾਂ ਕਰਾਂਗੇ, ਭਾਈ ਅਗਲੇ ਭਾਵੇਂ ਜੋ ਮਰਜ਼ੀ ਕਰ ਲੈਣ। ਉਦੋਂ ਬਾਅਦ ਦੱਸਿਆ ਹੁਣ ਸਾਡੇ ਬੰਦਿਆਂ ਨੇ, ਸਾਡੇ ਦੇਸ਼ ਦੇ ਲੋਕਾਂ ਨੇ ਸਾਡੇ ਦੇਸ਼ ਦੇ ਵਿਗਿਆਨੀਆਂ ਨੇ ਬਹੁਤ ਵਧੀਆ ਲੈਵਲ ਦੀ ਇੱਕ ਮਿਜ਼ਾਈਲ ਬਣਾਈ, ਉਹਦੇ ਵਿੱਚ ਬਹੁਤ ਖੂਬੀਆਂ ਨੇ। ਇਹਦੀ ਖੂਬੀ ਇਹ ਵੀ ਆ ਕਿ ਇਹ ਇੱਕ ਰਡਾਰ ਦੇ ਵਿੱਚ ਨਹੀਂ ਆਉਂਦੀ। ਹੁਣ ਕਿੰਨੀ ਉਚਾਈ ਤੱਕ ਇਹ ਚੱਲਦੀ ਆ ਵੀ ਰਡਾਰ ਦੇ ਵਿੱਚ ਨਾ ਆਵੇ, ਇਹ ਆਪਾਂ ਉਹਨਾਂ ਨੂੰ ਥੋੜ੍ਹੀ ਦੱਸਣਾ ਆ। ਨਹੀਂ, ਸਾਡੇ ਵਾਲੇ ਤਾਂ ਦੱਸਦੇ ਪਏ ਆ ਵੀ ਸਾਡੀ ਜੀ ਬ੍ਰਹਮੋਸ ਮਿਜ਼ਾਈਲ ਆ, ਅਸੀਂ ਇੱਥੋਂ ਛੱਡਾਂਗੇ। ਇਹ ਦੱਸਿਆ ਪ੍ਰੋਪਰ ਵੀ ਅਸੀਂ ਇੱਥੋਂ ਛੱਡਾਂਗੇ, ਇੰਨੀ ਉਚਾਈ ਤੇ ਜਾਊਗੀ ਤੇ ਕਰਾਚੀ ਨੂੰ ਜਾ ਕੇ ਤਬਾਹ ਕਰ ਦੂਗੀ। ਲਓ ਜੀ, ਮੈਂ ਕਿਹਾ ਠੀਕ ਆ। ਐਂ ਦੱਸ ਰਿਹਾ ਮੀਡੀਆ ਪ੍ਰੋਪਰ ਬਣਾ ਬਣਾ ਕੇ ਉਹਨਾਂ ਨੂੰ ਵੀ ਆ ਪਾਕਿਸਤਾਨ ਵਾਲੇ, ਉਹ ਦੇਖੋ ਸਾਡਾ ਜਹਾਜ਼ ਇੱਥੇ ਖੜਾ ਆ, ਇੱਥੋਂ ਮਿਜ਼ਾਈਲ ਆਊਗੀ, ਅਸੀਂ ਹਮਲਾ ਕਰਾਂਗੇ, ਤੁਹਾਡਾ ਨੁਕਸਾਨ ਕਰਾਂਗੇ। ਠੀਕ ਆ, ਇਹ ਸਾਰੀ ਜਾਣਕਾਰੀ। ਇਹਦੇ ਨਾਲ ਨਾਲ ਹੋਰ ਵੀ ਜੋ ਸਾਡੇ ਕੋਲ ਹੈਗਾ, ਸਾਡੀਆਂ ਕਿਹੜੀਆਂ ਪਣਡੁੱਬੀਆਂ, ਸਾਡੀਆਂ ਕਿਹੜੀਆਂ ਮਿਜ਼ਾਈਲਸ, ਸਾਡੇ ਕੋਲ ਕਿਹੜੇ ਕਿਹੜੇ ਜਹਾਜ਼ ਆ, ਸਾਡੀ ਕਿਹੜੀ ਟੈਕਨੋਲੋਜੀ, ਸਾਡੇ ਰਡਾਰ ਸਿਸਟਮ ਕੀ ਆ, ਉਹਦੀ ਕਿੰਨੀ ਮਾਰ ਆ, ਕਿੰਨੇ ਕਿਲੋਮੀਟਰ ਤੱਕ ਉਹ ਮਾਰ ਕਰ ਸਕਦੀ ਆ, ਅਸੀਂ ਸਾਰੀ ਜਾਣਕਾਰੀ ਸਾਰੇ ਹਥਿਆਰਾਂ ਬਾਰੇ ਦੱਸ ਰਹੇ। ਤੁਸੀਂ ਆਮ ਦੇਖਿਆ ਹੋਊਗਾ, ਤੁਸੀਂ ਸਾਰੇ ਜੇ ਥੋੜ੍ਹਾ ਬਹੁਤ ਟੀਵੀ ਦੇਖਦੇ ਹੋ, ਤੁਹਾਨੂੰ ਪਤਾ ਹੋਊਗਾ ਵੀ ਚੱਲ ਰਿਹਾ ਸਾਡੇ ਦੇਸ਼ ਦੇ ਵਿੱਚ। ਅਸੀਂ ਕੱਲੀ ਕੱਲੀ ਤੋਪ ਬਾਰੇ, ਆਪਣੀ ਬਾਰੇ, ਕੱਲੇ ਕੱਲੇ ਬੰਬ ਬਾਰੇ, ਬੰਦੂਕ ਬਾਰੇ, ਫੌਜੀਆਂ ਦੀ ਗਿਣਤੀ ਬਾਰੇ ਸਭ ਕੁਝ ਦੱਸੀ ਜਾ ਰਹੇ ਹਾਂ ਵੀ ਅਸੀਂ ਸਾਡੇ ਕੋਲ ਫੌਜੀ ਕਿੰਨੇ ਆ, ਉਹਨਾਂ ਕੋਲ ਕਿੰਨੇ, ਸਾਨੂੰ ਕੀ ਪਤਾ ਉਹਨਾਂ ਕੋਲ ਕਿੰਨੇ, ਉਹਨਾਂ ਕਿਹੜਾ ਦੱਸਿਆ। ਅਸੀਂ ਆਪਦੇ ਵਾਲੇ ਤਾਂ ਦੱਸ ਦਿੱਤੇ ਨਾ ਵੀ ਸਾਡੇ ਵਾਲੇ ਕਿੰਨੇ ਆ। ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਇਹਦਾ ਨੁਕਸਾਨ ਕੀ ਹੁੰਦਾ? ਇੱਕ ਪਾਸੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਆ, ਉਹ ਕਹਿੰਦੇ ਵੀ ਅਸੀਂ ਇਹ ਲੜਾਈ ਦੇ ਵਿੱਚ ਆਪਣਾ ਸਾਰਾ ਬਿਜ਼ਨਸ ਜਿਹੜਾ ਉਹ ਰੋਕ ਰਹੇ ਹਾਂ। ਹੁਣ ਇਹ ਤਾਂ ਹੋ ਗਿਆ, ਪਹਿਲਾਂ ਮੈਂ ਦੱਸਿਆ ਸੀਗਾ ਸਾਡੇ ਮੀਡੀਆ ਦਾ ਰੋਲ ਸਾਡੇ ਸਮਾਜ ਨੂੰ ਲੈ ਕੇ, ਦੂਜੇ ਨੰਬਰ ਤੇ ਮੈਂ ਦੱਸਿਆ ਸਾਡੇ ਮੀਡੀਆ ਦਾ ਰੋਲ ਵੀ ਸਾਡੀ ਡਿਫੈਂਸ ਨੂੰ ਲੈ ਕੇ। ਹੁਣ ਤੀਜੇ ਨੰਬਰ ਤੇ ਸਾਡੀ ਸਰਕਾਰ ਕਹਿੰਦੀ ਆ ਵੀ ਅਸੀਂ ਉਹਨਾਂ ਨਾਲ ਬਾਈ ਜਿਹੜਾ ਹੈਗਾ ਉਹ ਬਿਜ਼ਨਸ ਬੰਦ ਕਰ ਰਹੇ ਹਾਂ, ਅਸੀਂ ਉਹਨਾਂ ਨਾਲ ਗੱਲਬਾਤ ਨਹੀਂ ਕਰਨੀ, ਠੀਕ ਆ, ਅਸੀਂ ਉਹਨਾਂ ਨੂੰ ਨਹੀਂ ਬਿਜ਼ਨਸ ਦੇਵਾਂਗੇ। ਈਵਨ ਇਹਦੇ ਨਾਲ ਨਾਲ ਸਰਕਾਰ ਨੇ ਵੀ ਡਿਸੀਜਨ ਲਿਆ ਵੀ ਜਿਹੜੇ ਉਹਨਾਂ ਦੇ ਕੁਝ ਚੈਨਲ ਅਸੀਂ ਬਲੌਕ ਕਰ ਰਹੇ ਹਾਂ, ਕਿਉਂਕਿ ਉਹ ਸਾਡੇ ਲੋਕਾਂ ਨੂੰ ਵਿਊ ਦੇ ਕੇ ਪੈਸੇ ਕਮਾ ਰਹੇ ਸੀਗੇ। ਸਾਡਾ ਮੀਡੀਆ ਈਵਨ ਇਹ ਵੀ ਕਿਹਾ ਗਿਆ ਤਾਂ ਕਰਕੇ ਵੀ ਇਹ ਚੈਨਲ 16 ਚੈਨਲ ਬਲੌਕ ਕੀਤੇ ਆ ਵੀ ਉਹ ਸਾਡੇ ਦੇਸ਼ ਦੀ ਆਰਮੀ ਬਾਰੇ ਗਲਤ ਮਲਤ ਬਿਆਨ ਦਿੰਦੇ ਆ, ਸਾਡੇ ਦੇਸ਼ ਦੇ ਕਲਚਰ ਬਾਰੇ ਗਲਤ ਬਿਆਨ ਦਿੰਦੇ ਆ, ਸਾਡੇ ਸਮਾਜ ਨੂੰ ਭੜਕਾ ਰਹੇ ਆ। ਸੋ ਤਾਂ ਕਰਕੇ ਇਹ ਸਾਡੀ ਸਰਕਾਰ ਨੇ ਉਹਨਾਂ ਦੇ ਚੈਨਲ ਬੰਦ ਕੀਤੇ। ਪਰ ਇਹਨਾਂ ਦਾ ਕੀ ਕਰੀਏ? ਇੱਕ ਪਾਸੇ ਅਸੀਂ ਕਹਿੰਦੇ ਅਸੀਂ ਉਹਨਾਂ ਨਾਲ ਬਿਜ਼ਨਸ ਤੋੜ ਦੇਣਾ ਆ, ਦੂਜੇ ਪਾਸੇ ਉਹਨਾਂ ਦੇ ਪੱਤਰਕਾਰਾਂ ਨੂੰ ਸੱਦਿਆ ਜਾਂਦਾ ਟੀਵੀ ਉੱਤੇ, ਉਹਨਾਂ ਨੂੰ ਪੈਸੇ ਦਿੱਤੇ ਜਾਂਦੇ, ਫ੍ਰੀ ਥੋੜ੍ਹੀ ਆਉਂਦੇ ਇਹ, ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ, ਇਹਨਾਂ ਨੂੰ ਪੈਸੇ ਦਿੱਤੇ ਆ, ਬੈਠੋ, ਫਿਰ ਇਹਨਾਂ ਦੇ ਮੂੰਹੋਂ ਸਾਡੇ ਦੇਸ਼ ਦੀ ਬਦਖੋਈ ਸੁਣੋ। ਹੁਣ ਉਹ ਸਿਫਤਾਂ ਤਾਂ ਕਰਨ ਆਉਣਗੇ ਨਹੀਂ, ਉਹ ਸਾਡੀ ਆਰਮੀ ਦੀ ਬੇਇੱਜ਼ਤੀ ਕਰਦੇ ਆ, ਸਾਡੇ ਅਫਸਰਾਂ ਦੀ ਬੇਇੱਜ਼ਤੀ ਕਰਦੇ ਆ, ਸਾਡੇ ਦੇਸ਼ ਦੀ ਬੇਇੱਜ਼ਤੀ ਕਰਦੇ ਆ, ਤੇ ਸਾਡਾ ਮੀਡੀਆ ਬੈਸ ਕੇ ਸੁਣ ਰਿਹਾ। ਫਿਰ ਇੱਕ ਬੰਦਾ ਇਹਨਾਂ ਨੇ ਇੱਧਰ ਆਪਦਾ ਬਿਠਾਇਆ ਹੁੰਦਾ, ਉਹ ਉਹਨਾਂ ਨੂੰ ਗਾਲਾਂ ਕੱਢੀ ਜਾਂਦਾ। ਸੋ ਇਹ ਗਾਲਾਂ ਕੱਢਣ ਦੇ ਪੈਸੇ ਲਈ ਜਾਂਦੇ ਆ ਤੇ ਗਾਲਾਂ ਸੁਣਨ ਦੇ ਪੈਸੇ ਦੇਈ ਜਾਂਦੇ ਆ ਮੀਡੀਆ ਵਾਲੇ। ਕਿਹੜਾ ਐਡਾ ਬਗੈਰਤ ਬੰਦਾ ਜਿਹੜਾ ਪੈਸੇ ਦੇ ਕੇ ਗਾਲਾਂ ਸੁਣਦਾ ਸਾਡਾ ਮੀਡੀਆ 'ਚ? ਦੇਖੋ, ਇਹ ਸੁਣ ਰਹੇ ਗਾਲਾਂ, ਇਹ ਤੁਸੀਂ ਦੇਖਿਆ ਹੋਊਗਾ, ਫ੍ਰੀ ਥੋੜ੍ਹੀ ਉਹਦੇ ਪੈਸੇ ਲੈ ਕੇ ਆਉਂਦੇ ਆ। ਸਰਕਾਰ ਦਾ ਜ਼ੋਰ ਲੱਗਾ ਵੀ ਅਸੀਂ ਇਹਨਾਂ ਦਾ ਬਿਜ਼ਨਸ ਖਤਮ ਕਰਨਾ, ਸਾਡਾ ਮੀਡੀਆ ਉਹਨਾਂ ਦੇ ਬੰਦਿਆਂ ਨੂੰ ਸੱਦ ਕੇ ਗੱਲਾਂ ਸੁਣਾ ਰਿਹਾ। ਹੁਣ ਇਹਨਾਂ ਗੱਲਾਂ ਨਾਲ ਫਰਕ ਕੀ ਪੈਂਦਾ? ਤੁਸੀਂ ਸੋਚੋਗੇ ਸਰ ਫਿਰ ਕਿੱਡੀ ਗੱਲ ਆ ਜੀ, ਕੀ ਫਰਕ ਪੈਂਦਾ? ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਮੈਂ, ਜਿਹੜਾ 26/11 ਦੇ ਵਿੱਚ ਤਾਜ ਹੋਟਲ ਉੱਤੇ 2008 ਦੇ ਵਿੱਚ ਹਮਲਾ ਹੋਇਆ ਸੀਗਾ, ਸਭ ਨੇ ਦੇਖਿਆ ਹੋਊਗਾ, ਉਹਦੇ ਵਿੱਚ ਕਿੰਨੇ ਜ਼ਿਆਦਾ ਜਿਹੜੇ ਸੀਗੇ ਉਹ ਫੌਜੀ ਸ਼ਹੀਦ ਹੋਏ ਸੀਗੇ, ਜਾਂ ਕਹਿ ਲਓ ਕਿੰਨੇ ਪੁਲਿਸ ਅਫਸਰ ਜਿਹੜੇ ਉਹ ਸ਼ਹੀਦ ਹੋਏ ਸੀਗੇ। ਆਹ ਸਾਡੇ ਕੋਲ ਨੰਬਰ ਆ, ਦੇਖੋ ਆਹ ਫੋਟੋਆਂ ਲੱਗੀਆਂ ਹੋਈਆਂ ਨੇ। ਸੋ ਸਿਰਫ 10 ਅੱਤਵਾਦੀ ਆਏ ਸੀਗੇ ਉੱਧਰੋਂ ਤੇ ਆ ਕੇ ਸਾਡੇ 2-3 ਹੋਟਲਾਂ ਦਾ ਨੁਕਸਾਨ ਕਰ ਗਏ, ਆਮ ਲੋਕਾਂ ਨੂੰ ਮਾਰ ਗਏ ਤੇ ਇੰਨੇ ਸਾਰੇ ਅਫਸਰਾਂ ਨੂੰ ਸ਼ਹੀਦ ਕਰ ਗਏ ਉਹ ਅੱਤਵਾਦੀ। ਉਹ ਕਿਵੇਂ ਉਹਨੂੰ ਪੁੱਛਿਆ ਤੁਸੀਂ ਇੰਨਾ ਕੁਝ ਕਿੱਦਾਂ ਕਰ ਗਏ? ਤੁਹਾਨੂੰ ਇੰਨੀ ਜਾਣਕਾਰੀ ਕਿੱਥੋਂ ਮਿਲੀ? ਇਹ ਕਸਾਬ, ਸ਼ਾਇਦ ਤੁਸੀਂ ਇਹਨੂੰ ਦੇਖਿਆ ਹੋਊਗਾ ਫੋਟੋ ਦੇ ਵਿੱਚ ਜਾਂ ਪਹਿਲਾਂ ਸੁਣਿਆ ਹੋਊਗਾ, ਕਸਾਬ, ਇਹ ਬੰਦੇ ਨੂੰ ਅਖੀਰ ਤੇ ਫਾਂਸੀ ਦਿੱਤੀ ਗਈ ਸੀਗੀ, ਜਿੰਦਾ ਫੜਿਆ ਸੀਗਾ। ਇਹਨੂੰ ਜਦੋਂ ਪੁੱਛਿਆ ਵੀ ਤੂੰ ਇੰਨੀ ਜਾਣਕਾਰੀ ਤੇਰੇ ਕੋਲ ਆਈ ਕਿੱਥੋਂ, ਵੀ ਅਸੀਂ ਬਾਹਰੋਂ ਕਿਹੜੀ ਫੌਜ ਭੇਜਦੇ ਹਾਂ, ਅਸੀਂ ਬਾਹਰੋਂ ਕੀ ਪਲਾਨ ਬਣਾਉਂਦੇ ਹਾਂ, ਅਸੀਂ ਕਿੱਦਾਂ ਪੁਲਿਸ ਭੇਜਣ ਲੱਗਿਆ, ਸਾਡੀ ਪੁਲਿਸ ਕਿਹੜੇ ਰਾਸਤੇ ਥਾਣੀ ਆਊਗੀ, ਤੈਨੂੰ ਪਤਾ ਕਿੱਦਾਂ ਲੱਗਾ? ਕਹਿੰਦਾ ਮੈਨੂੰ ਕਿੱਥੋਂ ਪਤਾ ਲੱਗਣਾ ਸੀਗਾ, ਤੁਹਾਡਾ ਮੀਡੀਆ ਉਸ ਸਮੇਂ ਟੀਵੀ ਉੱਤੇ ਦੱਸ ਰਿਹਾ ਸੀਗਾ ਵੀ ਦੇਖੋ ਜੀ ਇੱਥੋਂ ਦੀ ਫੌਜੀ ਜਾ ਰਿਹਾ ਸਾਡੇ। ਕਹਿੰਦਾ ਮੈਨੂੰ ਉਹ ਜਾਣਕਾਰੀ ਮਿਲੀ ਜਾਂਦੀ ਸੀ, ਮੈਂ ਅੰਦਰ ਟੀਵੀ ਲਾ ਕੇ ਬੈਠਾ ਸੀਗਾ, ਮੈਨੂੰ ਪਤਾ ਸੀਗਾ ਵੀ ਇਹਨਾਂ ਨੇ ਇੱਥੋਂ ਦੀ ਆਉਣਾ, ਕਹਿੰਦਾ ਮੈਂ ਗੋਲੀ ਮਾਰ ਕੇ ਮਾਰ ਦਿੰਦਾ ਸੀਗਾ। ਸੋ ਏਡੇ ਜ਼ਿਆਦਾ ਸਾਡੇ ਮੀਡੀਆ ਵਾਲੇ, ਮਤਲਬ ਪਤਾ ਨਹੀਂ TRP ਚਾਹੀਦੀ, ਪੈਸਾ ਚਾਹੀਦਾ, ਜਾਂ ਦੇਸ਼ ਭਗਤੀ ਇਹਨਾਂ ਵਿੱਚ ਹੈ ਹੀ ਨਹੀਂ, ਜਾਂ ਸ਼ਾਇਦ ਇਹੀ ਦੇਸ਼ ਭਗਤ ਆ, ਬਾਕੀ ਸਾਰੀ ਦੁਨੀਆ ਦੇਸ਼ ਦਰੋਹੀ ਆ, ਸਾਨੂੰ ਨਹੀਂ ਪਤਾ। ਬਟ ਉਸ ਸਮੇਂ ਇਹਨਾਂ ਨੇ ਇੰਨੇ ਸਾਡੇ ਅਫਸਰ ਸ਼ਹੀਦ ਕਰਾਏ ਸੀਗੇ ਜਸਟ ਆਪਣੇ TRP ਦੇ ਚੱਕਰ ਦੇ ਵਿੱਚ। ਤੇ ਉਦੋਂ ਬਾਅਦ ਹੁਣ ਦੇਖ ਲਓ ਜੋ ਅਸੀਂ ਦੱਸ ਰਹੇ ਹਾਂ, ਹੋ ਸਕਦਾ ਗਾਹਾਂ ਵੀ ਨੁਕਸਾਨ ਕੀਤਾ ਜਾ ਸਕੇ ਸਾਡੀ ਆਰਮੀ ਦਾ ਪਾਕਿਸਤਾਨ ਦੇ ਦੁਆਰਾ, ਕਿਉਂਕਿ ਜਾਣਕਾਰੀ ਸਾਰੀ ਅਸੀਂ ਦੇ ਦਿੱਤੇ ਆ। ਰੱਬ ਨਾ ਕਰੇ ਉਹ ਕੋਈ ਇਦਾਂ ਦਾ ਬੰਬ ਮਾਰਨ, ਸਾਡੇ ਸਾਰੇ ਰਫੇਲ ਜਹਾਜ਼ ਉਡਾ ਦੇਣ ਜਿੱਥੇ ਪਏ ਆ ਇਕੱਠੇ। ਸੋ ਇਹ ਕਿੱਥੋਂ ਇਹਨਾਂ ਨੂੰ ਸੋਚ ਆਈ, ਮੇਰੇ ਸੋਚ ਤੋਂ ਪਰੇ ਆ। ਤੇ ਸਰਕਾਰ ਇਹਨਾਂ ਉੱਤੇ ਕੋਈ ਪਾਬੰਦੀ ਨਹੀਂ ਲਾ ਰਹੀ, ਕੋਈ ਇਹਨਾਂ ਦੇ ਕਹਿੰਦੇ ਵੀ ਭਾਈ ਚੁੱਪ ਕਰ ਜਾ, ਘੱਟ ਬੋਲ, ਤੂੰ ਘੱਟ ਦੱਸ, ਸਾਡੀ ਸਾਰੀ ਜਾਣਕਾਰੀ ਦੇ ਜਾਣਾ, ਕੋਈ ਇਹਨਾਂ ਉੱਤੇ ਐਕਸ਼ਨ ਨਹੀਂ ਹੈਗਾ। ਹੁਣ ਤੁਸੀਂ ਆਪ ਦੱਸੋ ਵੀ ਸਾਡਾ ਮੀਡੀਆ ਜਿਹਦਾ ਸਮਾਜ ਦੇ ਵਿੱਚ ਯੋਗਦਾਨ ਅਸੀਂ ਦੇਖ ਲਿਆ ਹੋਣਾ ਕੀ ਚਾਹੀਦਾ ਸੀਗਾ ਤੇ ਕੀ ਹੈਗਾ ਆ, ਉਦੋਂ ਬਾਅਦ ਸਾਡੀ ਆਰਮੀ ਨੂੰ ਲੈ ਕੇ ਕੀ ਕਰਨਾ ਚਾਹੀਦਾ ਸੀਗਾ ਤੇ ਕੀ ਕਰ ਰਹੇ ਆ। ਪਾਸਟ ਬਾਰੇ ਮੈਂ ਦੱਸਤਾ ਵੀ ਇੱਕ ਵਾਰ ਇਹਨਾਂ ਨੇ ਕੀ ਯੋਗਦਾਨ ਦਿੱਤਾ ਸੀਗਾ ਸਾਡੇ ਫੌਜੀ ਤੇ ਸਾਡੇ ਅਫਸਰਾਂ ਨੂੰ ਸ਼ਹੀਦ ਕਰਾਉਣ ਦੇ ਵਿੱਚ, ਤੇ ਉਹੀ ਮੀਡੀਆ ਅੱਜ ਫਿਰ ਉਹਨਾਂ ਕਰਤੂਤਾਂ ਉੱਤੇ ਦੁਬਾਰਾ ਉਤਰਿਆ ਹੋਇਆ। ਤੇ ਗਾਲੀਆਂ ਗੁਲੀਆਂ ਦਾ ਗਾਲਾਂ ਤਾਂ ਆਮ ਚੱਲਦੀਆਂ, ਟੀਵੀ ਤੇ ਬਿਠਾ ਕੇ ਚੱਲਦਾ ਹੈ, ਠੀਕ ਹੈ। ਤੇ ਹੁਣ ਤੁਹਾਡੇ ਕੋਲ ਜਵਾਬ ਆ, ਤੁਸੀਂ ਦੱਸਣਾ ਵੀ ਕੀ ਮੀਡੀਆ ਬਾਈ ਦੇਸ਼ ਭਗਤ ਹੈ ਜਾਂ ਦੇਸ਼ ਦਰੋਹੀ ਹੈ। ਇਹਦੇ ਨਾਲ ਨਾਲ ਜਿਹੜੀਆਂ ਮੈਂ ਐਗਜ਼ਾਮਪਲਸ ਦਿੱਤੀਆਂ, ਹੋ ਸਕਦਾ ਮੈਂ ਕੁਝ ਐਗਜ਼ਾਮਪਲਸ ਮਿਸ ਕਰ ਗਿਆ ਵਾਂ, ਜੇ ਤੁਹਾਡੇ ਕੋਲੇ ਕੋਈ ਹੋਰ ਐਗਜ਼ਾਮਪਲ ਹੋਵੇ ਕਿ ਹਾਂ ਉਹ ਵੀ ਐਗਜ਼ਾਮਪਲ ਹੈਗੀ, ਉਹਦੇ ਵਿੱਚ ਵੀ ਮੀਡੀਆ ਨੇ ਇੱਦਾਂ ਕੀਤਾ ਸੀਗਾ, ਆਪਣੀ ਐਗਜ਼ਾਮਪਲ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮੈਂ ਨਹੀਂ ਕਹੂੰਗਾ ਵੀ ਮੀਡੀਆ ਕੀ ਆ ਭਾਈ, ਦੇਸ਼ ਭਗਤ ਆ ਦੇਸ਼ ਦਰੋਹੀ ਆ, ਤੁਸੀਂ ਜ਼ਰੂਰ ਦੱਸੋ ਵੀ ਤੁਹਾਨੂੰ ਕੀ ਲੱਗਦਾ ਮੀਡੀਆ ਦੇਸ਼ ਭਗਤ ਆ ਕਿ ਦੇਸ਼ ਦਰੋਹੀ ਆ, ਤੇ ਇਦਾਂ ਦੇ ਮੀਡੀਆ ਨਾਲ ਕੀ ਕਰਨਾ ਚਾਹੀਦਾ, ਸਪੋਰਟ ਜਾਂ ਬਾਈਕਾਟ, ਕਮੈਂਟ ਬਾਕਸ ਜ਼ਰੂਰ ਦੱਸਿਓ। ਇਹਦੇ ਨਾਲ ਨਾਲ ਹੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਜਾਂਦੇ ਜਾਂਦੇ ਇੱਕ ਹੋਰ ਇੰਪੋਰਟੈਂਟ ਇਨਫੋਰਮੇਸ਼ਨ ਹੈ, ਜੇ ਤੁਸੀਂ punjab pcs ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਸਾਡੇ ਕੋਲ ਪੇਡ ਬੈਚ ਹੈ, ਜਿਹੜਾ ਰਿਕਾਰਡਡ ਬੈਚ ਹੈ, ਜਿਸ ਦੀ ਫੀਸ ਸਿਰਫ 5000 ਰੁਪਈਆ ਆ। ਇਹਦੇ ਵਿੱਚ ਤੁਸੀਂ ਪ੍ਰੀ ਦੀ ਤਿਆਰੀ ਕਰਦੇ ਹੋ GS1 ਤੇ CSET ਦੀ, ਤੁਹਾਨੂੰ ਨਾਲ PDF ਦਿੱਤੀਆਂ ਜਾਣੀਆਂ, ਰਿਕਾਰਡਡ ਕਲਾਸਾਂ ਮਿਲਣਗੀਆਂ, ਫੀਸ 5000 ਰੁਪਏ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਇਹਦੇ ਨਾਲ ਨਾਲ ਜੇ ਤੁਸੀਂ ਪੰਜਾਬ GK ਦੀ ਕਿਤਾਬ ਪੜ੍ਹਨੀ ਹੈ, ਪੰਜਾਬ ਨਾਮਾ ਕਿਤਾਬ ਹੈ, ਪੰਜਾਬ GK ਦੀ ਬਹੁਤ ਸ਼ਾਨਦਾਰ ਕਿਤਾਬ ਹੈ, ਪੰਜਾਬੀ ਵਿੱਚ ਅਲੱਗ ਹੈ, ਅੰਗਰੇਜ਼ੀ ਵਿੱਚ ਅਲੱਗ ਹੈ। PCS ਦੇ ਐਗਜ਼ਾਮ ਲਈ ਹੈ, ਪ੍ਰੀ ਪਲੱਸ ਮੇਨਸ ਦੇ ਲਈ ਹੈ। ਇਹਦੀ ਪ੍ਰਾਈਸ 500 ਰੁਪਈਆ ਹੈ, ਘਰੇ ਕਿਤਾਬ ਪਹੁੰਚੂਗੀ। ਕਿਤਾਬ ਆਰਡਰ ਕਰਨ ਦੇ ਲਈ ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਸੋ ਇਹ ਸੀਗਾ ਇੰਪੋਰਟੈਂਟ ਜਿਹਾ ਸੈਸ਼ਨ, ਤੇ ਬਾਕੀ ਰੋਜ਼ ਸਵੇਰੇ 9 ਵਜੇ ਆਪਣੀ current affair ਦੀ ਕਲਾਸ ਹੁੰਦੀ, ਉਹਨੂੰ ਜ਼ਰੂਰ ਜੁਆਇਨ ਕਰਿਆ ਕਰੋ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।